ਤੇ ਹਾਂਜੀ, ਅੱਜ ਖੜੇ ਆ ਜੀ ਆਪਾਂ ਇੱਥੇ ਪਿੰਡ ਸ਼ੰਕਰ ਜਠੇਰੇ ਨਾਰ ਪਰਿਵਾਰ ਦੇ। ਇੱਥੇ ਨਾ ਇੱਕ ਸਾਡਾ ਪਰਿਵਾਰ ਆ, ਭਰਾ ਭਰਾ ਆ ਤੇ ਇੱਕ ਭੈਣ ਆ ਸਾਡੇ ਆਇਆ ਜੀ ਇੱਥੇ। ਇਹਨਾਂ ਦਾ ਇੱਕ ਸੈਟਅਪ ਲੱਗਿਆ ਹੋਇਆ ਇੱਥੇ। ਅਸੀਂ ਨਾ ਅਹ, ਗਏ ਤੇ ਗੱਡੀ ਦੇਖ ਕੇ ਪਿੱਛੇ ਮੈਂ ਪਿੱਛੇ ਨੂੰ ਮੁੜ ਕੇ ਆਇਆ, ਮੈਂ ਕਿਹਾ ਵੀ ਨਹੀਂ, ਇੱਥੇ ਕਰੀ ਭੈਣ ਹੁਣਾਂ ਕੋਲ ਜਾਣਾ ਚਾਹੀਦਾ ਹੈ। ਤੇ ਇਹ ਭਰਾ ਨੇ। ਬਾਈ, ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ ਜੀ।
ਠੀਕ ਆ ਜੀ। ਆ ਇੱਥੇ ਆਪਾਂ ਮਾਈਕ ਲਾ ਲਈਏ ਕਰੀ ਮਾੜਾ ਜਿਹਾ, ਆਵਾਜ਼ ਸੌਖੀ ਆ ਜਾਣੀ ਹੈ ਨਾ।
ਠੀਕ ਹੈ।
ਹੋਰ ਬਾਈ, ਕੀ ਹਾਲ ਚਾਲ ਆ?
ਹਾਂਜੀ, ਠੀਕ ਹੈ ਜੀ।
ਠੀਕ ਠਾਕ ਹੋ?
ਹਾਂਜੀ।
ਅੱਛਾ ਬਾਈ ਜੀ, ਇਹ ਜਿਹੜਾ ਇੱਥੇ ਇੱਕ ਛੋਟਾ ਜਿਹਾ ਤੁਸੀਂ ਸੈਟਅਪ ਲਾਇਆ ਹੋਇਆ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ?
ਜੀ। ਸਾਨੂੰ ਦੋ ਤਿੰਨ ਮਹੀਨੇ ਹੋ ਗਏ ਜੀ ਇੱਥੇ।
ਦੋ ਤਿੰਨ ਮਹੀਨੇ।
ਹਾਂਜੀ।
ਤੇ ਬਾਈ, ਕੀ ਕੀ ਬਣਾਉਂਦੇ ਕੀ ਤੁਸੀਂ ਇੱਥੇ?
ਸਾਡੇ ਕੋਲ ਖਾਣਾ ਹੀ ਆ ਬਸ, ਸਿੰਪਲ ਰੋਟੀ ਆ ਜੀ।
ਸਿੰਪਲ ਰੋਟੀ।
ਹਾਂਜੀ।
ਕੀ ਕੀ ਅ, ਕੀ ਕੀ ਹੁੰਦਾ ਆ ਰੋਟੀ ਦੇ ਵਿੱਚ?
ਰੋਟੀ ਦੇ ਵਿੱਚ ਜਿੱਦਾਂ ਮੈਕਸੀ ਯਾਨੀ ਸਬਜ਼ੀ।
ਸਬਜ਼ੀ ਮਿਕਸ ਹੁੰਦੀ ਹੈ ਕੋਈ ਵੀ, ਮਤਲਬ ਜਿਹੜੀ ਸੀਜ਼ਨਲ ਲਾਗੇ ਮਿਲ ਗਈ ਹੈ ਨਾ।
ਹਾਂਜੀ, ਕੋਈ ਵੀ, ਹਾਂਜੀ ਹਾਂਜੀ, ਅਤੇ ਦਾਲ, ਸਬਜ਼ੀ, ਰਾਇਤਾ।
ਓਕੇ। ਅੱਛਾ, ਦਾਲ ਹੋ ਗਈ, ਨਾਲ ਰਾਇਤਾ ਹੋ ਗਿਆ। ਮਤਲਬ ਸਬਜ਼ੀ ਦਿਹਾੜੀ ਇੱਕ ਹੀ ਹੁੰਦੀ ਤੁਹਾਡੇ ਕੋਲ ਕਿ ਦ- ਦੋ ਬਣਾਉਂਦੇ ਹੋ?
ਹਾਂਜੀ। ਇੱਕ ਹੀ ਇੱਕ ਹੀ ਸਬਜ਼ੀ, ਇੱਕ ਦਾਲ ਹੀ, ਹਾਂਜੀ।
ਅੱਛਾ, ਮਤਲਬ ਇੱਕ ਸਬਜ਼ੀ ਇੱਕ ਦਾਲ ਹੁੰਦੀ, ਕੋਈ ਵੀ ਜਿਹੜੀ ਚੀਜ਼ ਹੋਵੇ।
ਹਾਂਜੀ ਜੀ।
ਤੇ ਰੋਟੀ 'ਚ ਕੀ ਕੀ ਬਣਾਉਂਦੇ ਹੋ ਭਾਜੀ?
ਰੋਟੀ 'ਚ ਪਰੌਠਾ ਆਪਣੇ ਕੋਲ ਹੁੰਦਾ ਆ, ਮੂਲੀ ਵਾਲਾ ਪਰੌਠਾ ਹੁੰਦਾ, ਆਲੂ ਵਾਲਾ ਪਰੌਠਾ ਹੁੰਦਾ ਆ, ਗੋਭੀ ਵਾਲਾ ਪਰੌਠਾ ਹੁੰਦਾ।
ਅੱਛਾ ਅੱਛਾ। ਅੱਜ ਕਿਹੜਾ ਪਰੌਂਠਾ ਤੁਹਾਡੇ ਕੋਲ ਅਵੇਲੇਬਲ ਆ?
ਅੱਜ ਆਲੂ ਵਾਲਾ ਹੈ ਜੀ।
ਮਤਲਬ ਅੱਜ ਆਲੂ, ਮਤਲਬ ਡੇਲੀ ਕੋਈ ਨਾ ਕੋਈ ਨਵੀਂ ਚੀਜ਼ ਬਦਲਦੀ ਆ।
ਹਾਂ ਹਾਂਜੀ ਹਾਂਜੀ।
ਤੇ ਬਾਈ, ਰੇਟ ਦੱਸ ਦਿਓ ਪਹਿਲਾਂ ਤਾਂ, ਮੈਂ ਰੇਟ ਸੁਣ ਕੇ ਹੈਰਾਨ ਹੋ ਗਿਆ ਬਾਈ ਹੁਣਾਂ ਦੇ। ਬਾਈ, ਰੇਟ ਦੱਸੋ ਕੀ ਆ?
ਰੇਟ ਤੀਹ ਰੁਪਈਏ ਜੀ।
ਤੀਹ ਰੁਪਈਏ ਦੇ ਵਿੱਚ
ਇੱਕ ਪਰੌਠਾ, ਇੱਕ ਰਾਇਤਾ, ਸਬਜ਼ੀ ਅਤੇ ਪਰੌਠਾ।
ਹਾਂਜੀ, ਤੀਹ ਰੁਪਈਆਂ ਦਾ ਨਾਲ ਸਬਜ਼ੀ ਆ, ਨਾਲ ਰਾਇਤਾ ਆ ਤੇ ਨਾਲ ਇੱਕ ਪਰੌਂਠਾ। ਪਰੌਂਠਾ ਕਿਹੜਾ ਆ? ਉਹ ਵੀ ਜੋੜ ਕੇ ਬਣਾਉਂਦੇ ਆ ਹਨਾ, ਡਬਲ ਰੋਟੀ ਵਾਲਾ।
ਹਾਂਜੀ, ਡਬਲ ਰੋਟੀ ਦਾ, ਹਾਂਜੀ।
ਤੇ ਬਾਈ, ਵਾਰਾ ਖਾ ਜਾਂਦਾ?
ਜੀ। ਟਾਈਮ ਪਾਸ ਹੋਈ ਜਾਂਦਾ ਜੀ।
ਨਹੀਂ, ਪਰ ਫਿਰ ਵੀ ਇੰਨਾ ਸਸਤਾ ਤੀਹ ਰੁਪਏ ਚ ਇੱਕ ਪਰੌਂਠਾ, ਲੋਕ ਤਾਂ ਪੰਜਾਹ ਜਾਂ ਸੌ ਸੌ ਰੁਪਏ ਦਾ ਵੇਚੀ ਜਾਂਦੇ ਨੇ।
ਜੀ ਜੀ।
ਤੁਸੀਂ ਥੋੜਾ ਰੇਟ ਤਾਂ ਵਧਾਓ। ਤੇ ਗਾਹਕ ਕਿਵੇਂ ਭਾਜੀ, ਕਿਵੇਂ ਆਉਂਦੇ ਲੋਕ ਤੁਹਾਡੇ ਕੋਲ?
ਠੀਕ ਹੈ ਜੀ। ਹਾਂਜੀ, ਠੀਕ ਹੈ, ਵਧੀਆ ਰਿਸਪੋਂਸ ਮਿਲਦਾ ਹੈ ਜੀ।
ਅੱਛਾ, ਚੰਗਾ ਰਿਸਪੌਂਸ ਮਿਲਦਾ ਆ।
ਹਾਂਜੀ।
ਤੇ ਇੱਧਰ ਭੈਣ ਦਿਖਾ ਦਈਏ ਤੁਹਾਨੂੰ, ਭੈਣ ਜੀ ਹੁਣੀ ਸਵੇਰ ਤੋਂ ਵਿਚਾਰੇ ਲੱਗੇ ਹੁੰਦੇ ਨੇ ਪਰੌਂਠੇ ਰੋਟੀਆਂ ਬਣਾਉਣ ਵਾਸਤੇ। ਤੇ ਭੈਣ ਜੀ ਵੀ ਇੱਕ ਸਾਡਾ ਪਰੌਂਠਾ ਵੀ ਨਾਲ ਲਾ ਦਿਓ, ਹੈਨਾ। ਤੇ ਹੋਰ ਬਾਈ ਜੀ, ਹੋਰ ਘਰ ਕੌਣ ਕੌਣ ਨੇ ਜੀ?
ਹਾਂਜੀ। ਅਸੀਂ ਬਸ ਮੈਂ ਆ, ਮੇਰੀ ਵਾਈਫ ਆ, ਮੇਰੀ ਬੇਟੀ ਆ, ਤਿੰਨੇ ਹੀ ਆ।
ਅੱਛਾ, ਤਿੰਨੋਂ ਹੀ ਆ।
ਹਾਂਜੀ, ਮੇਰੇ ਫਾਦਰ ਸਾਹਿਬ ਆ, ਉਹ ਜਾਣੀ ਪਾਠ 'ਤੇ ਜਾਂਦੇ ਆ।
ਅੱਛਾ
ਹਾਂਜੀ, ਉਹ ਪਾਠ ਦਾ ਹੀ ਕੰਮ ਕਰਦੇ ਆ।
ਅੱਛਾ, ਉਹ ਪਾਠ ਦਾ ਹੀ ਕਰਦੇ ਨੇ।
ਹਾਂਜੀ, ਉਹਨਾਂ ਦੀ ਉੱਦਾਂ ਡਿਊਟੀ ਉਹਨਾਂ ਦੀ ਆ, ਅਤੇ ਜਦੋਂ ਫਿਰ ਉਹ ਚੱਲ ਜਾਂਦੇ, ਫਿਰ ਸਾਨੂੰ ਹੀ ਇੱਥੇ ਰਹਿਣਾ ਪੈਂਦਾ ਆ।
ਹੂੰ। ਅੱਛਾ।
ਜੀ।
ਤੇ ਵਾਹ ਜੀ ਵਾਹ, ਇਧਰ ਆ ਭੈਣ ਜੀ ਹੁਣੇ ਸਾਡੇ ਲੱਗਿਆ ਜੀ ਆਲੂ ਵਾਲਾ ਪਰੌਂਠਾ ਬਣਾਉਣ। ਭੈਣ ਜੀ, ਕਿਹੜਾ ਘਿਓ ਘਿਓ ਕੀ ਵਰਤਦੇ ਆ ਇੱਥੇ ਤੁਸੀਂ?
ਘਿਓ ਆਪਣਾ ਰਿਫਾਈਨਡ ਹੀ ਆ।
ਅੱਛਾ, ਰਿਫਾਈਨਡ ਹੀ ਵਰਤਦੇ ਹੋ, ਕਿਉਂਕਿ ਤੀਹ ਰੁਪਏ ਦੇ ਵਿੱਚ ਹੋਰ ਤੁਸੀਂ ਇੱਥੇ ਕੀ ਕਰਨਾ ਨਾ, ਕਿਉਂਕਿ ਜਿੰਨੇ ਵਾਜਬ ਰੇਟ ਦੇ ਵਿੱਚ ਤੁਸੀਂ ਕਰਦੇ ਹੋ।
ਹਾਂਜੀ। ਜੀ।
ਚਲੋ, ਜਦ ਤੱਕ ਇੱਧਰ ਭੈਣ ਜੀ ਪਰੌਂਠਾ ਬਣਾਉਣ ਡਏ ਨੇ ਤੇ ਤਦ ਤੱਕ ਆਪਾਂ ਇਹਨਾਂ ਦੀ ਸਬਜ਼ੀ ਦੇਖੀਏ।
ਹਾਂਜੀ।
ਬਾਈ, ਸਬਜ਼ੀ ਦਿਖਾਓ ਪਹਿਲਾਂ ਤੁਸੀਂ ਆਪਣੀ। ਅੱਜ ਕਾਹਦੀ ਸਬਜ਼ੀ ਪਹਿਲਾਂ ਦੱਸੋ ਮੈਨੂੰ।
ਅੱਜ ਸਗਮਲ ਦੀ ਸਗ ਸਗਮਲਾਂ ਦੀ ਆਲੂ।
ਗੋਂਗਲੂਆਂ ਦੀ ਸ਼- ਸਬਜ਼ੀ, ਕਿਆ ਬਾਤ ਹੈ।
ਹਾਂਜੀ।
ਕੜਛੀ ਘੁਮਾ ਦਿਓ, ਬਾਹਰ ਕੱਢੋ ਇੱਕ ਕੜਛੀ ਉੱਪਰ ਤੱਕ। ਓਹੋ ਭਾਜੀ, ਕੀ ਕੀ ਪਾਇਆ ਵਿੱਚ ਇਹਦੇ?
ਇਹਦੇ ਵਿੱਚ ਸੀਰਨੀ ਪਾਈ ਆ, ਆਲੂ ਆ, ਸ਼ਗਮਲ ਆ, ਹਾਂਜੀ।
ਅੱਛਾ, ਆਲੂ ਆ ਤੇ ਸ਼ਲਗਮ ਆ ਨਾ। ਓਏ ਹੋਏ ਹੋਏ, ਕਿਆ ਬਾਤ ਹੈ ਭਾਜੀ, ਦੇਖਦੇ ਸਾਰੇ ਮੂੰਹ 'ਚ ਪਾਣੀ ਆ ਗਿਆ ਭਾਈ, ਕਿਆ ਬਾਤ ਹੈ ਯਾਰ।
ਜੀ।
ਤੇ ਬਾਈ ਜਦੋਂ ਵੀ ਕਿਤੇ ਤੁਸੀਂ ਇਸ ਪਾਸੇ, ਬਾਈ ਐਡਰੈਸ ਵੀ ਦੱਸੋ ਪਹਿਲਾਂ ਕਰੀ, ਉਹ ਤੋਂ ਬਾਅਦ ਬਾਕੀ ਗੱਲ ਫੇਰ ਕਰਦੇ ਨਾਲ।
ਅਸੀਂ ਨਕੋਦਰ ਰੋਡ 'ਤੇ ਬੈਠੇ ਹਾਂ, ਨਾਰ ਜਠੇਰਿਆਂ ਦੇ।
ਨਾਲ ਟ੍ਰੇਨਾਂ ਦੇ ਬਾਹਰ ਇੱਥੋਂ ਤੁਸੀਂ ਸ਼ੰਕਰ ਵਾਲੇ ਪਾਸਿਓਂ ਅੱਗੇ ਨਕੋਦਰ ਵਾਲੇ ਪਾਸੇ ਨੂੰ ਆਉਂਦੇ ਆ ਤੇ ਇੱਥੇ ਨਾਹਰ ਜਠੇਰਿਆਂ ਦੇ ਕੋਲ ਆ, ਤੇ ਇਧਰੋਂ ਤੁਸੀਂ ਜੇ ਨਕੋਦਰੋਂ ਆਉਣਾ ਤੇ ਬਾਈ ਆਹ ਕਿਹੜਾ ਪਿੰਡ ਪੈਂਦਾ ਆ?
ਨਕੋਦਰ, ਹਾਂਜੀ। ਇਹ ਚੱਕ ਮੁਕਲਾਣੀ ਆ ਜੀ।
ਇੱਧਰ ਚੱਕ ਮੁਗਲਾਣੀ ਆ ਇਧਰਲੇ ਪਾਸੇ। ਇੱਥੇ ਇੱਥੇ ਤੁਸੀਂ ਬਾਈ ਹੁਣਾਂ ਕੋਲ ਆਓ, ਇੱਥੇ ਤੁਹਾਨੂੰ ਆਹ ਭੈਣ ਜੀ ਮਿਲਣਗੇ।
ਹਾਂ,
ਭੈਣ ਜੀ ਕੀ ਨਾਂ ਤੁਹਾਡਾ ਜੀ?
ਸੰਦੀਪ ਕੌਰ।
ਸੰਦੀਪ ਕੌਰ। ਤੇ ਇੱਥੇ ਭੈਣ ਜੀ ਹੁਣੀ ਮਿਲਣਗੇ ਤੁਹਾਨੂੰ, ਭਾਈ ਹੁਣੀ ਮਿਲਣਗੇ, ਇਹਨਾਂ ਕੋਲ ਆ ਕੇ ਪ੍ਰਸ਼ਾਦਾ ਛਕ ਕੇ ਜਾਇਓ। ਤੇ ਕਿਉਂਕਿ ਤੁਹਾਨੂੰ ਪਤਾ ਫਿਰ ਆਪਣੇ ਭਰਾ ਆ, ਪੰਜਾਬੀ ਭਰਾ, ਸਪੋਰਟ ਕਰਨੀ ਤਾਂ ਬਣਦੀ ਆ ਫਿਰ। ਤੇ ਬਾਈ ਹੋਰ ਕੀ ਕਹਿਣਾ ਚਾਹੁੰਦਾ ਤੂੰ ਵੀ ਕਿਵੇਂ ਵੀ ਹੁਣ ਖੁਸ਼ ਆ ਕੰਮ ਨੂੰ ਕਰਕੇ, ਤੇ ਕੀ ਬੱਚੇ ਵਾਸਤੇ ਕੀ ਡ੍ਰੀਮ ਸੋਚ ਕੇ ਚੱਲਦਾ?
ਨਹੀਂ, ਹਾਂਜੀ ਠੀਕ ਹੈ ਜੀ। ਬੱਚਿਆਂ ਵਾਸਤੇ ਹਜੇ ਨਹੀਂ ਕੁਛ ਇੱਦਾਂ ਦਾ ਪਲਾਨ ਬਣਾਇਆ ਆਪਾਂ ਅਤੇ ਪਰ ਇੱਦਾਂ ਆ ਵੀ ਬਾਬਿਆਂ ਦੀ ਮਿਹਰ ਨਾਲ ਆਪਾਂ ਜਾਣੀ ਕਰਨਾ ਆ ਸਾਰਾ ਹੀ।
ਹੂੰ।
ਆਪਣੇ ਕੋਲ ਆਹ ਜਗ੍ਹਾ ਜਿੰਨੀ ਪਈ ਆ ਨਾ, ਇਹਨਾਂ 'ਚ ਪਾਰਕ ਪੂਰਕ ਬਣਾਉਣੀ ਆ ਜਿੱਦਾਂ।
ਅੱਛਾ ਜੀ, ਅੱਛਾ ਜੀ,
ਹਾਂਜੀ, ਇਹ ਜਿੱਦਾਂ ਆਪਣਾ ਬਾਹਰ ਦਾ ਪ੍ਰੋਜੈਕਟ ਹੀ ਆ।
ਅੱਛਾ, ਓਕੇ।
ਹਾਂਜੀ ਜੀ।
ਕੋਈ ਸਪੋਰਟ ਕਰੂਗਾ ਤੁਹਾਨੂੰ ਨਾਲ, ਹੈ ਨਾ?
ਹਾਂਜੀ ਹਾਂਜੀ।
ਕਿਆ ਬਾਤ ਹੈ। ਚਲੋ ਅਸੀਂ ਚਾਹੁੰਦੇ ਹਾਂ ਵੀ ਤੁਹਾਨੂੰ ਰੱਬ ਜਲਦੀ ਲੋਕ ਸਪੋਰਟ ਕਰਨ ਤੇ ਤੁਹਾਡਾ ਕੰਮ ਜਿਹੜਾ ਵਧੇ ਫੁੱਲੇ, ਹੈ ਨਾ, ਤਾਂ ਜੋ ਜਿਹੜਾ ਵੀ ਤੁਸੀਂ ਅੱਗੇ ਹੋਰ ਵਧੀਆ ਤਰੀਕੇ ਨਾਲ ਕੰਮ ਕਾਰ ਕਰੋ।
ਠੀਕ ਠੀਕ ਹੈ।
ਠੀਕ ਹੈ ਭਾਜੀ, thank you so much ਭਾਜੀ। ਸਾਡੀਆਂ ਦੋ ਪਲੇਟਾਂ ਲਾ ਦਿਓ ਜੀ, ਇੱਕ ਮੈਨੂੰ ਦੋ ਰੋਟੀਆਂ ਲਾਉਣੀਆਂ। ਅੱਛਾ, ਰੋਟੀ ਦਾ ਰੇਟ ਕੀ ਹੈ ਭਾਜੀ?
ਰੋਟੀ ਦਾ ਪੰਜਾਹ ਰੁਪਏ।
ਕਿੰਨੀਆਂ ਰੋਟੀਆਂ ਉਹਦੇ ਵਿੱਚ?
ਚਾਰ ਫੁਲਕੇ, ਸਬਜ਼ੀ, ਰਾਇਤਾ ਅਤੇ ਦਾਲ।
ਨਾਲ ਸਬਜ਼ੀ, ਰਾਇਤਾ ਤੇ ਦਾਲ।
ਹਾਂਜੀ
ਅੱਛਾ, ਤਿੰਨ ਚੀਜ਼ਾਂ ਪੰਜਾਹ ਰੁਪਏ ਦੇ ਵਿੱਚ।
ਜੀ।
ਤੇ ਜੇ ਕੋਈ ਚੀਜ਼ ਮਤਲਬ ਹੋਰ ਥੋੜ੍ਹੇ ਜਿਹੇ ਲੋ, ਇੱਕ ਰੋਟੀ ਵੱਧ ਲੈਣੀ ਪੈ ਜੇ?
ਕੋਈ ਨਹੀਂ, ਅਨਲਿਮਟਿਡ ਆ, ਖਾਣ ਦਾ ਨਹੀਂ ਕੋਈ ਚੱਕਰ ਹੈਗਾ।
ਅੱਛਾ, ਪੰਜਾਹ ਰੁਪਏ ਚ ਅਨਲਿਮਟਿਡ।
ਹਾਂਜੀ ਜੀ।
ਉਹ ਤੇਰੀ ਕਿਆ ਬਾਤ ਹੈ। ਤੇ ਪਰੌਂਠਾ ਸਿਰਫ ਤੀਹ ਰੁਪਏ ਦਾ ਇੱਕ ਦੇਣਾ, ਸੱਠਾਂ ਦੇ ਦੋ ਆ ਜਾਣੇ ਆ ਨਾ, ਪਰ ਰੋਟੀ ਅਨਲਿਮਟਿਡ ਆ।
ਹਾਂਜੀ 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 ਜੀ ਜੀ।
ਕਿਆ ਬਾਤ ਹੈ ਬਾਈ ਜੀ, ਵਾਹ ਜੀ ਵਾਹ। ਇਹਨੂੰ ਕਹਿੰਦੇ ਆ ਦਿਲ। ਕਹਿੰਦੇ ਜਦੋਂ ਨਾ ਹੋਵੇ ਹਿੰਮਤ ਹੋਵੇ ਤਾਂ ਜੋ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਤੇ ਬਾਈ thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ
ਹੁਣ ਸਾਡੀਆਂ ਦੋ ਪਲੇਟਾਂ ਲਾ ਦਿਓ ਜੀ, ਮੇਰੀ ਹਾਫ ਲਾਉਣੀ ਆ ਤੇ ਇੱਧਰ ਬਾਈ ਹੁਣਾਂ ਦੀ ਫੁੱਲ ਲਾਉਣੀ ਆ।
ਠੀਕ ਹੈ, ਠੀਕ ਹੈ।
ਠੀਕ ਹੈ ਭਾਜੀ, thank you ਜੀ। ਤੇ ਇੱਧਰ ਸਾਡੀ ਪਲੇਟ ਹੋ ਰਹੀ ਹੈ ਰੈਡੀ। ਆਹ ਆ ਗਈ ਇੱਕ ਸਬਜ਼ੀ ਇਹਨਾਂ ਦੀ ਸ਼ਲਗਮ ਤੇ ਨਾਲ ਵਿੱਚ ਮਿਕਸ ਹੈ ਜੀ, ਨਾਲ ਆਹ ਰਾਇਤਾ ਚੈੱਕ ਕਰੋ ਤੁਸੀਂ, ਕਿਆ ਬਾਤ ਹੈ। ਤੇ ਨਾਲੇ ਤੇ ਬਾਈ ਕਿੰਨੀਆਂ ਰੋਟੀਆਂ ਆਉਣੀਆਂ? ਦੋ।
ਹਾਂਜੀ।
ਤੇ ਆਹ ਪਰੌਂਠਾ ਇੱਕ ਰੈਡੀ ਪਿਆ ਸਾਡਾ। ਵਾਹ ਜੀ ਵਾਹ, ਕਿਆ ਬਾਤ ਹੈ ਜੀ,
ਲੱਸੀ ਪੀਓਗੇ?
ਵਾਹ ਜੀ ਵਾਹ।
ਹੈਂ?
ਲੱਸੀ ਹੈਗੀ ਆ?
ਹਾਂਜੀ।
ਕਿਆ ਬਾਤ ਹੈ ਭਾਜੀ, ਇੱਥੇ ਲੱਸੀ ਵੀ ਹੈਗੀ ਭਰਾ ਹੁਣਾਂ ਕੋਲ। ਬਾਈ ਲੈ ਕੇ ਆਓ ਲੱਸੀ ਵੀ ਨਾਲ।
ਲੱਸੀ
ਤੇ ਪ੍ਰੀਤ ਭਾਜੀ ਕਰੋ ਟੇਸਟ ਫਿਰ। ਆਹ ਲਾਓ ਮਾਈਕ ਜਰਾ ਇੱਥੇ ਆਪਣੇ ਵੀ, ਤੁਸੀਂ ਦੱਸੋ ਇਹ ਕਰੀ ਵੀ ਕਿਵੇਂ ਆਪਣੀ ਜਗ੍ਹਾ ਰੁਕੇ ਆ ਇੱਥੇ ਤੇ ਕਿੱਦਾਂ ਦਾ ਖਾਣਾ ਲੱਭ ਰਿਹਾ ਤੇ ਲੱਗਾ ਤੈਨੂੰ?
ਆ ਹਾ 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 ਹਾ
ਕਿਉਂਕਿ ਬਾਈ ਕਹਿੰਦਾ ਮੈਂ ਖਾਣਾ ਪਰੌਂਠਾ, ਆਹ ਬਾਈ ਹੁਣਾਂ ਦਾ ਪਰੌਂਠਾ ਆ ਜੀ।
ਆਹ।
ਭਾਜੀ ਕਰੋ ਟਰਾਈ ਫਿਰ।
ਭਾਜੀ ਪਰੌਂਠਾ ਹੀ ਬੜਾ ਜ਼ਬਰਦਸਤ ਬਣਾਇਆ
ਹੂੰ
ਹੈਂ, ਸ਼ਲਗਮ ਤੇ ਆਲੂ ਤੇ ਵਿੱਚ ਪਕੌੜੇ ਵੀ ਆ।
ਹਾਂਜੀ ਭਾਜੀ, ਬਿਲਕੁਲ ਪਕੌੜੀਆਂ ਵੀ ਹੈਗੀਆਂ ਨੇ।
ਬਾਊ ਜੀ ਕਮਾਲ ਹੋ ਗਈ ਹੈ।
ਤੂੰ ਟੇਸਟ ਕਰਕੇ ਦੱਸ ਭਾਈ, ਬਾਕੀ ਗੱਲਾਂ ਛੱਡ।
ਆਓ ਜੀ ਸਬਜ਼ੀ ਅਸੀਂ ਪਾ ਲਈ ਆ ਤੇ ਨਾਲ ਅਸੀਂ ਰਾਇਤਾ ਲਵਾਂਗੇ।
ਹਾਂਜੀ, ਕੈਂਡਾ, ਵਾਹ ਜੀ ਵਾਹ। ਚਲੋ ਵੀ ਹੁਣ ਵਾਰੀ ਆ ਗਈ ਆਪਣੀ। ਆਹ ਆਪਣੇ ਦੋ ਫੁਲਕੇ ਤੇ ਨਾਲ ਰਾਇਤਾ ਤੇ ਨਾਲ ਸਬਜ਼ੀ, ਠੀਕ ਹੈ। ਤੇ ਲਓ ਜੀ, ਪਹਿਲਾਂ ਪਲੇਟ ਦੇਖੋ ਤੁਸੀਂ, ਆਹ ਸਾਡੀ ਹੈ ਜੀ ਪਲੇਟ, ਤੇ ਬੜੀ ਰੀਝ ਨਾਲ ਸਾਨੂੰ ਬਣਾ ਕੇ ਖਵਾਈ ਆ ਜੀ ਸਾਡੇ ਬਾਈ ਹੁਣਾਂ ਨੇ ਤੇ ਨਾਲ ਭੈਣ ਜੀ ਹੁਣਾਂ ਨੇ। ਤੇ ਇਧਰ ਬਾਈ ਹੁਣੀ ਲੱਸੀ ਵੀ ਲਿਆਏ ਆ। ਤੇ ਬਾਈ ਲੱਸੀ ਐਕਸਟਰਾ ਕਿੰਨੇ ਪੈਸੇ ਲੈਂਦੇ ਨਾਲ ਇਹਦੇ?
ਨਹੀਂ, ਇਹਦਾ ਕੋਈ ਪੈਸਾ ਨਹੀਂ ਗਾ।
ਮਤਲਬ
ਲੱਸੀ ਫ੍ਰੀ ਆ
ਹਾਂਜੀ ਹਾਂਜੀ ਹਾਂਜੀ।
ਲੱਸੀ ਫ੍ਰੀ ਆ, ਕੀ ਬਾਤ ਹੈ ਬਾਈ।
ਯਾਰ, ਕਮਾਲ ਹੋ ਗਈ ਯਾਰ।
ਅਸੀਂ ਜਿੱਥੇ ਵੀ ਸ਼ੂਟ ਕੀਤਾ ਨਾ, ਲੱਸੀ ਦੇ ਘੱਟੋ ਘੱਟ ਵੀ ਜਿਹੜਾ ਛੋਟਾ ਡਿਸਪੋਜ਼ੇਬਲ ਗਲਾਸ ਹੁੰਦਾ ਆ, ਐਡਾ ਕੁ ਹੁੰਦਾ ਮੇਰੇ ਹਿਸਾਬ ਨਾਲ, ਉਹ ਉਹ ਵੀਹ ਰੁਪਏ ਦਾ ਵਿਕਦਾ ਆ। ਤੇ ਬਾਈ ਹੁਣੀ ਫ੍ਰੀ ਆਫ ਕਾਸਟ ਲੱਸੀ ਦੇ ਰਹੇ ਆ ਤੇ ਨਾਲ ਇੰਨਾ ਵਧੀਆ ਖਾਣਾ। ਬਾਈ ਇੱਕ ਵਾਰੀ ਜ਼ਰੂਰ ਆਉਣਾ ਬਣਦਾ ਭਰਾ ਦੇ ਕੋਲੋਂ। ਤੇ ਜਦ ਤੱਕ ਆਪਾਂ ਹੁਣ ਟੇਸਟ ਕਰੀਏ। ਹੂੰ ਬਈ ਵਾਕਈ ਮਜ਼ਾ ਆ ਗਿਆ, ਸਵਾਦ ਆ ਗਿਆ। ਓਹੋ, ਲੱਸੀ ਉਦੋਂ ਵੀ ਤਰ੍ਹਾਂ। ਬਾਈ ਪਲੀਜ਼ ਬੇਨਤੀ ਆ ਵੀ ਇਹਨਾਂ ਕੋਲ ਆ ਕੇ ਖਾਣਾ ਜ਼ਰੂਰ ਖਾ ਕੇ ਜਾਇਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਵਾਕਈ ਤੁਹਾਨੂੰ ਕਿਵੇਂ ਦਾ ਲੱਗਾ, ਕਿਉਂਕਿ ਮੈਨੂੰ ਬਹੁਤ ਟੇਸਟੀ ਲੱਗਾ। ਸਬਜ਼ੀ ਬਹੁਤ ਵਧੀਆ, ਰਾਇਤਾ ਬਹੁਤ ਵਧੀਆ, ਲੱਸੀ ਇੰਨੀ ਖੱਟੀ, ਸਵਾਦ ਆ ਜਾਂਦਾ ਬਾਈ। ਖਾਸ ਕਰਕੇ ਜਦੋਂ ਵੀ ਤੁਸੀਂ ਲੰਘੋ, ਬਾਈ ਕੋਲ ਰੁਕ ਕੇ ਜਾਓ, ਚਾਹ ਪੀ ਕੇ ਜਾਓ, ਰੋਟੀ ਖਾ ਕੇ ਜਾਓ ਤੇ ਬਾਈ ਦੀ ਸਪੋਰਟ ਵੀ ਕਰੀਏ, ਤਾਂ ਜੋ ਬਾਈ ਵੀ ਆਪਣੇ ਜਿਹੜੇ ਹੈਗੇ ਆ ਆਪਣੇ ਬੱਚਿਆਂ ਦੇ ਜਿਹੜੇ ਸੁਪਨੇ ਦੇਖੇ ਹੋਏ ਆ ਉਹ ਵੀ ਪੂਰੇ ਕਰਨ ਤੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਨਾਲ ਚਲਾਉਣ। ਤੇ ਸੋ ਅਸੀਂ ਹੁਣ ਕੁਛ ਬਾਹਲਾ ਕਹਿਣਾ ਨਹੀਂ, ਮੈਂ ਜਦ ਤੱਕ ਆਪਣੀ ਪਲੇਟ ਫਿਨਿਸ਼ ਕਰਦਾ, ਜਦ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ ਤੇ ਭਰਾ ਨੂੰ ਇੱਕ ਹੱਲਾਸ਼ੇਰੀ ਦਈਏ ਆਪਾਂ, ਤਾਂ ਤਾਂ ਜੋ ਪੰਜਾਬੀ ਹੋਰ ਵੀ ਜਿਹੜੇ ਹੈਗੇ ਆ ਸਾਡੇ ਪੰਜਾਬ ਦੇ ਉਹ ਅੱਗੇ ਵਧਣ, ਅੱਗੇ ਵਧ ਕੇ ਆਪਣੇ ਛੋਟੇ ਮੋਟੇ ਜਿਹੜੇ ਹੈਗੇ ਕੰਮ ਸਟਾਰਟ ਕਰਨ, ਉਹਨਾਂ ਨੂੰ ਵੱਡੇ ਕਰਨ ਦੀ ਜ਼ਿੰਮੇਵਾਰੀ ਆਪਾਂ ਲਈਏ। Thank you so much.